ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਵੀਰ ਰਮਣੇ ਦੇ ਘਰੇ ਆਏ ਆ। ਰਾਏਕੋਟ ਵਾਲੇ ਇਸ ਏਰੀਏ 'ਚ ਮੁੱਲ ਰੇਟ ਵੀਰ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਪੁਰਾਣੇ ਸਮੇਂ ਦੇ ਆਪਣੇ ਨਾਲ ਜੁੜੇ ਆ, ਸਾਰੇ ਰਮਣੇ ਨੂੰ ਜਾਣਦੇ ਹੀ ਆ। ਇਨਫੋਰਮੇਸ਼ਨ ਲੈ ਦੇਣਾ। ਅੱਜ ਛੇ ਪੰਜ ਛੇ ਵਹਿੜਾਂ ਵਿਕਾਊ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ।
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਕਿੰਨੇ ਨਗ ਵਿਕਾਊ ਰਮਣੇ?
ਵੀਰੇ ਅੱਜ ਪੰਜ ਨਗ ਆ।
ਉਮਰ ਕਿੰਨੀ ਕਾ?
ਇਹਦੀ ਵੀਰੇ ਉਮਰ ਪੰਜ ਮਹੀਨੇ ਆ।
ਕਿੰਨੇ ਦੀ?
ਇਹ ਵੀਰੇ ਦਸ ਹਜ਼ਾਰ ਦੀ ਦਵਾਂਗੇ।
ਪੰਜ ਮਹੀਨੇ ਉਮਰ, ਦਸ ਹਜ਼ਾਰ ਦੀ।
ਪੰਜ ਮਹੀਨੇ, ਹਾਂ, ਦਸ ਹਜ਼ਾਰ ਦੇ ਵੀਰੇ। ਆਪ ਵੀਰੇ ਏ ਬੀ ਐਸ ਦੇ ਟੀਕੇ ਦੀ ਆ। ਬਾਕੀ ਵੀਰੇ ਮਗਰੋਂ ਥਣ ਥੁਣ ਦਿਖਾ ਦਿਓ, ਚਾਰ ਹੀ ਥਣ ਆ।
ਦੋਸਤੋ, ਪੰਜ ਮਹੀਨੇ ਉਮਰ ਆ, ਦਸ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ। ਥਣ ਸੋਹਣੇ ਆ, ਮੋਟੇ ਆ, ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਮੂੰਹ ਮੱਥੇ ਦੀ ਸੋਹਣੀ ਆ, ਜਰਸੀ ਨਸਲ ਦੀ।
ਜੇ ਕੋਈ ਤਿੰਨ ਤਿੰਨ ਨਗ ਲਊਗਾ, ਅੱਗੇ ਨੂੰ ਫ੍ਰੀ ਦੇ ਦਾਂਗੇ ਆਪਾਂ ਵੀਰੇ।
ਠੀਕ ਹੈ ਦੋਸਤੋ, ਕੱਲੀ ਦਾ ਮੁੱਲ ਦਸ ਹਜ਼ਾਰ, ਪੰਜ ਮਹੀਨੇ ਦੀ ਸਾਰੀ ਉਮਰ ਹੈ। ਜੇ ਕੋਈ ਭੈਣ ਭਰਾ ਤਿੰਨ ਨਗ ਲੈ ਲੈਂਦਾ ਤੇ ਤਿੰਨਾਂ ਨਗਾਂ ਨਾਲ ਇਹ ਵੱਛੀ ਬਾਈ ਕਹਿੰਦਾ ਫ੍ਰੀ ਦੇ ਦਿਆਂਗੇ ਨਾਲ।
ਬਹੁਤ ਬਹੁਤ ਸੋਹਣਾ ਬੱਚਾ ਵੀਰੇ ਆ।
ਜਾਤ ਬਰੀਡ ਬਹੁਤ ਹੈ।
ਕੁਆਲਿਟੀ ਕੁਆਲਿਟੀ ਬਹੁਤ ਆ ਵੀਰੇ ਬੱਸੀ ਦੀ।
ਹੂੰ ਦੋ ਨੰਬਰ ਤੇ ਰਮਣੇ।
ਇਹਨੇ ਵੀਰੇ ਦੂਜੇ ਸੂਏ ਸੂਣਾਗਾ।
ਠੀਕ ਹੈ,
ਇਹਦੇ ਵੀਰੇ ਪੰਤਾਲੀ ਦਿਨ ਬਾਕੀ ਪਿਆ, ਡੇਢ ਮਹੀਨਾ।
ਡੇਢ ਮਹੀਨੇ ਦੀ ਕੱਚੀ।
ਹਾਂ, ਡੇਢ ਮਹੀਨੇ ਦੀ ਕੱਚੀ ਆ ਵੀਰੇ।
ਕਿੰਨਾ ਕੁ ਦੁੱਧ ਦੇ ਜੂ?
ਇਹਨਾਂ ਵੀਰੇ ਬੱਸੀ ਨੇ ਦੁੱਧ ਸਤਾਰਾਂ ਕਿਲੋ ਦਿੱਤਾ ਪਹਿਲੇ ਸੂਏ।
ਜਾਇਜ਼ ਜਿਹਾ ਮੁੱਲ
ਇਹ ਵੀਰੇ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਵੀਰੇ, ਮਾਨਤਾਨ ਹੋ ਜੂਗਾ।
ਮਾਨਤਨ ਹੋ ਜੂ ਵੀਰੇ।
ਕੱਢੀਏ ਬਾਹਰ ਨੂੰ। ਆ ਦੋਸਤੋ, ਦੋ ਨੰਬਰ, ਦੂਜੇ ਸੂਏ ਜਰਸੀ ਸੂੰਦੀ ਹੈ, ਕੱਦ ਕਾਠ ਪੂਰਾ ਹੀ ਹੈ। ਤੀਹ ਤੇ ਪੰਜ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਪੰਤਾਲੀਆਂ ਦਿਨਾਂ ਦੀ ਕੱਚੀ ਆ, ਯਾਨੀ ਕਿ ਡੇਢ ਮਹੀਨਾ ਪਿਆ ਸੂਣ ਚ।
ਬਾਕੀ ਵੀਰੇ ਵਜਨ ਵੁਜਨ ਬਹੁਤ ਆ ਬੱਸੀ ਕੋਲ।
ਹਾਂ, ਵੱਛੀ ਸੋਹਣੀ ਹੈ, ਕੱਦ ਕਾਠ ਪੂਰਾ, ਵਜਨ ਚੰਗਾ। ਬਾਕੀ ਡੇਢ ਮਹੀਨਾ ਪਿਆ, ਡੇਢ ਮਹੀਨਾ ਅਗਲਾ ਵਧੀਆ ਸੇਵਾ ਕਰ ਲੈਂਦਾ। ਦੋ ਕੁ ਗੱਟੇ ਇਹਨੂੰ ਟ੍ਰਾਂਜੀਸ਼ਨ ਦੇ ਪਾ ਦੇ ਅਗਲਾ, ਜਿਹੜਾ ਬਾਈ ਸੌ ਵਾਲਾ ਗੱਟਾ ਆਉਂਦਾ, ਤੇ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਅੱਜ ਮੁੱਲ ਇਹਦਾ ਕੁਛ ਵੀ ਨਹੀਂ, ਪੈਂਤੀ ਹਜ਼ਾਰ।
ਜਾਨੂੰ ਵੀਰੇ ਰੁੱਤ ਵੀ ਬਹੁਤ ਚੰਗੀ ਹੋ ਜਾਣੀ ਆ। ਜਾਨੂੰ ਡੇਢ ਮਹੀਨਾ ਕਹਿੰਦੇ ਸੂਣਾਗਾ, ਜਾਨੂੰ ਰੁੱਤ ਵੀ ਪੂਰੀ ਵਧੀਆ ਆਣੀ ਆ।
ਹਾਂ, ਵਧੀਆ ਰੁੱਤ ਚ ਸੂਣਾ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰਦਾ, ਵਧੀਆ ਕਰਮ ਵਾਲੀ ਪੈਸੇ ਵਟਾ ਜੂਗੀ, ਡੂਢੇ ਪੈਸੇ ਆਰਾਮ ਨਾਲ ਕਰ ਜੂਗੀ। ਤੇ ਜੇ ਰਾਜੀ ਅਗਲਾ ਪੂਰੀ ਕਰ ਗਿਆ, ਫੇਰ ਹੋ ਸਕਦਾ ਦੁੱਗਣੇ ਕਰ ਜੇ। ਅੱਜ ਦਾ ਮੁੱਲ ਪੈਂਤੀ ਹਜ਼ਾਰ।
ਬਹੁਤ ਪਲੀ ਹੋਈ ਭੈੜ ਆ ਵੀਰੇ।
ਹਾਂ, ਕੱਦ ਕਾਠ ਪੂਰਾ ਹੀ ਹੈ, ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦੂਜਾ ਸੂਆ, ਸਤਾਰਾਂ ਲੀਟਰ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ। ਡੇਢ ਮਹੀਨਾ ਕੱਚੀ ਹੈ, ਡੇਢ ਮਹੀਨੇ 'ਚ ਦੋ ਗੱਟੇ ਨੇ ਆਰਾਮ ਨਾਲ ਖਾ ਜਾਣੇ ਆ। ਬਾਈ ਸੌ ਦਾ ਗੱਟਾ ਆਉਂਦਾ ਤੇ ਢੋਲ ਵਰਗੀ ਬਣ ਜੂਗੀ। ਤੇ ਜੇ ਤਿਆਰ ਕਰਕੇ ਵੀ ਸੇਲ ਕਰੋਗੇ, ਦੁੱਗਣੇ ਪੈਸੇ ਵਟਾ ਜੂ। ਤਿੰਨ ਨੰਬਰ ਤੇ ਆ ਜਾ ਰਮਣੇ।
ਵੀਰੇ ਤਿੰਨ ਨੰਬਰ ਦੂਜਾ ਸੂਆ ਗਾ।
ਇਹ ਦਸ ਦਿਨ ਬਾਕੀ ਪਏ ਵੀਰੇ ਬੈਠ ਦੇ।
ਕਿੰਨਾ ਕੁ ਦੁੱਧ ਕੱਢ ਜੂ?
ਇਹ ਵੀਰੇ ਦੁੱਧ ਵੱਛੀ ਦੇ ਚੌਦਾਂ ਪੰਦਰਾਂ ਕਿਲੋ ਆਰਾਮ।
ਜਾਇਜ਼ ਜਿਹਾ ਮੁੱਲ,
ਇਹਦਾ ਵੀਰੇ ਮੁੱਲ ਚੁਤਾਲੀ ਹਜ਼ਾਰ ਰੁਪਈਆ, ਮਾਨਤਨ ਵੀਰੇ ਹੋ ਜਾਊਗਾ।
ਮਾਨਤਾਨ ਹੋ ਜੂ। ਕੱਢੀਏ ਬਾਹਰ ਨੂੰ। ਦੋ ਨੰਬਰ ਚਾਲੀ ਤੇ ਚਾਰ, ਚੁਤਾਲੀ ਹਜ਼ਾਰ ਦੀ, ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਦਸ ਦਿਨ ਡੇਟ ਮੁਤਾਬਕ ਕੱਚੀ ਹੈ, ਮੁੱਲ ਇਹਦਾ ਚੁਤਾਲੀ ਹਜ਼ਾਰ। ਤੇ ਜਿਹੜੀ ਤੁਹਾਨੂੰ ਦੋ ਨੰਬਰ ਤੇ ਵਿਖਾਈ ਹੈ, ਇਹਦੇ ਨਾਲੋਂ ਗਿੱਠ ਵੱਡੀ ਹੋਊਗੀ ਆ ਜਿਹੜੀ ਕੱਲੀ ਕੱਚੀ ਕੱਚੀ ਹੈ, ਪੈਂਤੀ ਹਜ਼ਾਰ ਦੀ ਦੇ ਦੇਣੀ ਹੈ। ਤੇ ਜੇ ਤੁਸੀਂ ਡੇਢ ਮਹੀਨਾ ਸੇਵਾ ਕਰ ਲਓਗੇ ਇਹਦੀ, ਦੋ ਗੱਟੇ ਤੋਂ ਜਿਵੇਂ ਤੁਹਾਨੂੰ ਦੱਸਿਆ ਟ੍ਰਾਂਜੈਕਸ਼ਨ ਦੇ ਪਾਲੇ, ਰਾਜੀ ਹੋ ਜੂ, ਦੁੱਗਣੇ ਪੈਸੇ ਵਟਾ ਜੂਗੀ। ਤੇ ਜੇ ਕੋਈ ਤਿਆਰ ਲੈਣ ਦਾ ਚਾਹਵਾਨ ਆ ਤੇ ਦਸਾਂ ਦਿਨਾਂ ਦੀ ਕੱਚੀ ਆ, ਚੁਤਾਲੀ ਹਜ਼ਾਰ ਚੋਂ ਮਾਣ ਹੋ ਜੂ।
ਬਾਬੂ ਢਿੱਲਾ ਢੁੱਲਾ ਬਹੁਤ ਆ, ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਬੱਸੀ ਨੂੰ।
ਹਾਂ, ਥਣ ਪੂਰਾ, ਜਾਤ ਬਰੀਡ ਵੀ ਫੁੱਲ ਹੀ ਹੈ, ਦਸਾਂ ਦਿਨਾਂ ਦੀ ਕੱਚੀ ਹੈ, ਦੂਜਾ ਸੂਆ, ਚਾਲੀ ਤੇ ਚਾਰ, ਚੁਤਾਲੀ ਹਜ਼ਾਰ ਮੁੱਲ ਹੈ। ਮੱਛੀ ਇਹ ਵੀ ਫੁੱਲ ਹੀ ਸੋਹਣੀ ਆ, ਮੂੰਹ ਮੱਥਾ, ਹਾਂ ਮੂੰਹ ਮੱਥਾ ਨਜਾਇਜ਼ ਹੀ ਸੋਹਣਾ, ਬਾਕੀ ਥਣ ਪੂਰਾ ਚੰਗਾ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ, ਮੁੱਲ ਚੁਤਾਲੀ ਹਜ਼ਾਰ।
ਕੁਆਲਿਟੀ ਕੁਆਲਿਟੀ ਬਹੁਤ ਆ ਵੀਰੇ ਬੱਸੀ ਦੀ।
ਮੈਂ ਕੱਲ੍ਹ ਵਾਲੀਆਂ ਵੀਡੀਓ 'ਚ ਵੀ ਗੱਲ ਕੀਤੀ ਹੈ, ਦੁਬਾਰਾ ਫੇਰ ਕਰ ਦਿੰਦਾ ਅੱਜ ਕਿ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਮੱਝ ਲੈਣੀ ਆ ਜਾਂ ਗਾਂ ਲੈਣੀ ਆ ਜਾਂ ਡੇਅਰੀ ਦੁੱਧ ਪਾਉਣ ਨੂੰ ਪਸ਼ੂ ਲੈਣੇ ਆ, ਹੁਣ ਬਿਲਕੁਲ ਸਹੀ ਸਮਾਂ ਆ, ਜਾਣੀ ਕਿ ਹਫਤਾ ਦਸ ਕੁ ਦਿਨ, ਗਰਮੀ ਥੋੜ੍ਹੀ ਜਿਹੀ ਵੱਧ ਹੈ, ਬਾਜ਼ਾਰ ਥੋੜ੍ਹਾ ਜਿਹਾ ਥੱਲੇ ਹੈ, ਤੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਾਜ਼ਾਰ ਪੂਰਾ ਤੇਜ਼ ਹੋ ਜਾਣਾ। ਤੇ ਇਹੀ ਵੈੜ ਜੇ ਤੁਸੀਂ ਦਸਾਂ ਪੰਦਰਾਂ ਦਿਨਾਂ ਨੂੰ ਲਓਗੇ, ਘੱਟੋ ਘੱਟ ਅੱਠ ਦਸ ਹਜ਼ਾਰ ਤੁਹਾਨੂੰ ਪਰ ਪਸ਼ੂ, ਹਾਂ ਪਰ ਪਸ਼ੂ ਤੁਹਾਨੂੰ ਮਹਿੰਗਾ ਮਿਲਣਾ।
ਬਵੰਜਾ ਤਰਵੰਜਾ ਹਜ਼ਾਰ ਦੀ ਮਿਲੂ ਵੀਰੇ, ਕਿਉਂਕਿ ਪਹਿਲੀ ਗੱਲ ਹੈ ਵੀਰੇ ਥਣ ਨਹੀਂ ਮਿਲਦਾ, ਥਣ ਬੜਾ ਚੰਗਾ ਲੱਗਿਆ ਬੱਸੀ ਨੂੰ।
ਹਾਂ, ਤੇ ਹੁਣ ਬਿਲਕੁਲ ਸਹੀ ਸਮਾਂ ਆ ਦਸ ਪੰਦਰਾਂ ਦਿਨ। ਆਏ ਨਹੀਂ ਮੈਂ ਕਹਿੰਦਾ ਕਿ ਅੱਜ ਹੀ ਤੁਸੀਂ ਵਹਿੜਾਂ ਲੈ ਲਓ, ਅੱਜ ਕੱਲ੍ਹ ਨੂੰ ਪਰਸੋਂ, ਦਸ ਦਸ ਕੁ ਦਿਨ ਬਾਜ਼ਾਰ ਹਜੇ ਥੋੜ੍ਹਾ ਜਿਹਾ ਠੰਡਾ ਕਿਉਂਕਿ ਗਰਮੀ ਥੋੜ੍ਹੀ ਜਿਹੀ ਜ਼ਿਆਦੇ ਆ। ਦਸਾਂ ਪੰਦਰਾਂ ਦਿਨਾਂ ਨੂੰ ਫਿਰ ਤਾਂ ਸਿਆਲਾਂ ਤੱਕ ਬਾਜ਼ਾਰ ਫੁੱਲ ਹੀ ਚੱਲੂਗਾ। ਇੱਕ ਇੱਧਰ ਹੋਰ ਵੱਡੀ ਵੈੜ ਚਾਰ ਨੰਬਰ ਤੇ, ਕਿੰਨਵਾਂ ਸੂਆ ਰਵਣੇ?
ਇਹ ਵੀ ਵੀਰੇ ਦੂਜਾ ਸੂਆ ਗਾ, ਇਹ ਸਿਰ ਵਾਲੀ ਕੰਨੀ ਚੱਕ ਰਹੀ ਆ, ਦੂਜਾ ਸੂਆ ਗਾ ਵੀਰੇ, ਇਹਦੇ ਵੀ ਦਸ ਦਿਨ ਬਾਕੀ ਪਏ ਆ।
ਠੀਕ ਆ, ਕਿੰਨਾ ਕੁ ਦੁੱਧ ਕੱਢ ਜੀ?
ਵੀਰੇ ਇਹ ਦੁੱਧ ਪਹਿਲੇ ਸੂਏ ਬਾਈ ਕਿਲੋ ਦਿੱਤਾ ਹੋਇਆ, ਐਤਕੀ ਵੀਰੇ ਗਰਮੀ ਹਿਸਾਬ ਨਾਲ ਵੀਹ ਕਿਲੋ ਦੇ ਦੂਗੀ।
ਅੱਛਾ, ਜਾਇਜ਼ ਮੁੱਲ,
ਇਹਦਾ ਵੀਰੇ ਮੁੱਲ ਬਾਹਠ ਹਜ਼ਾਰ ਰੁਪਇਆ, ਮਾਨਤਨ ਹੋਈ ਵੀਰੇ।
ਮਾਨਤਾਨ ਹੋ ਜੂ।
ਕੱਦ ਬੱਸੀ ਦਿਖਾ ਦੇ, ਪੰਜ ਫੁੱਟ ਦੇ ਕਰੀਬ ਹੋਊਗਾ।
ਕੱਢੀਏ ਬਾਹਰ ਨੂੰ, ਕੱਦ ਵਿਖਾ ਹੀ ਦੇਣਾ ਜਦੋਂ ਤੁਰੀ ਵੈੜ ਆਪ ਹੀ ਦੱਸੂਗੀ। ਦਿਨ ਕਿੰਨੇ ਦੱਸਿਆ? ਦਸਾਂ ਦਿਨਾਂ ਦੀ ਇਹ ਕੱਚੀ ਆ, ਬਾਈ ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ, ਗਰਮੀ ਜ਼ਿਆਦੇ ਆ, ਵੀਹ ਕਿਲੋ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। ਮੁੱਲ ਇਹਦਾ ਬਾਹਠ ਹਜ਼ਾਰ। ਕਾਲੇ ਰੰਗ ਦੀ ਵੱਛੀ, ਐਚ ਐਫ ਕ੍ਰਾਸ ਹੈ, ਦੁੱਧ ਮੱਝ ਵਰਗਾ ਹੋਊਗਾ, ਹਵਾਨਾ ਸੋਹਣਾ, ਦਸਾਂ ਦਿਨਾਂ ਦੀ ਕੱਚੀ ਹੈ, ਵੱਡੀ ਬਹੁਤ ਹੈ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ। ਅੱਜ ਦੀ ਵੀਡੀਓ ਦੇ ਵਿੱਚ ਮੇਰੇ ਹਿਸਾਬ ਨਾਲ ਸਾਰਿਆਂ ਨਾਲੋਂ ਵੱਡੀ ਵੈੜ ਚਾਰ ਨੰਬਰ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੀਲ ਸਾਊ ਫੁੱਲ ਆ, ਰਵਣੇ ਵਰਗੀ ਆ, ਫੁੱਲ ਸੀਲ ਸਾਊ ਆ।
ਜਿਹੜੇ ਪਾਸੇ ਦੀ ਮਰਜ਼ੀ ਅਗਲਾ ਬਹਿ ਜੇ, ਸਿੱਧੇ ਪਾਸੇ ਦੀ, ਪੁੱਠੇ ਪਾਸੇ ਦੀ। ਬਾਕੀ ਆਹ ਵੇਖ ਲਓ ਤੁਸੀਂ, ਧੱਕਾ ਮਾਰ ਕੇ ਪਾਸਾ ਪਰੇ ਨੂੰ ਕਰਾਇਆ ਤੇ ਆਪ ਤਾਂ ਕਰਮ ਵਾਲੀ ਲੱਤ ਵੀ ਨਹੀਂ ਚੱਕਦੀ। ਬਾਹਠ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਵੀਹ ਕਿਲੋ ਦੁੱਧ ਮੰਨ ਕੇ ਅਗਲਾ ਸੌਦਾ ਕਰ ਲੇ, ਬਾਈ ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਗਰਮੀ ਵੱਧ ਆ, ਤੁਹਾਨੂੰ ਵੀ ਪਤਾ, ਦੁੱਧ ਤਾਂ ਬਾਈ ਕਹਿੰਦਾ ਵੱਧ ਪਿਆ ਜਾਂਦੀ, ਪਰ ਤੁਸੀਂ ਗਰਮੀ ਕਰਕੇ ਵੀਹ ਕਿਲੋ ਮੰਨ ਕੇ ਸੌਦਾ ਕਰਿਓ। ਮੁੱਲ ਬਾਹਠ ਹਜ਼ਾਰ। ਰਾਏਕੋਟ ਵਾਲੇ ਇਸ ਏਰੀਏ ਚੋਂ ਇਸ ਨੌਜਵਾਨ ਦੇ ਮੁੱਲ ਜਾਇਜ਼ ਹੀ ਹੁੰਦੇ ਆ।
ਵੀਰੇ ਡੰਗਰ ਗਰਮੀ ਦੀ ਬੋਤਲੇ ਪਏ, ਆਪਾਂ ਦੁਪਹਿਰ ਦਾ ਟਾਈਮ ਆ,
ਹਾਂ, ਇੱਕ ਦੋਸਤੋ ਦੁਪਹਿਰਾ ਲੱਗਿਆ, ਇਹ ਵੀ ਗੱਲ ਸਹੀ ਆ, ਪਸ਼ੂ ਵੀ ਵਿਚਾਰੇ ਕੀ ਕਰਨ ਗਰਮੀ 'ਚ ਤਾਂ
ਕਹਿੰਦੇ ਹੋਰ ਪਾਸੇ ਜਾਂਦੇ ਹੋਰ ਪਾਸੇ ਨੂੰ।
ਆਪਣਾ ਬੁਰਾ ਹਾਲ ਹੈ। ਆਪਾਂ ਧੁੱਪੇ ਛਾਵੇਂ ਏਸੀ 'ਚ ਵੜ ਜਾਂਦੇ ਆ, ਆਸੇ ਪਾਸੇ ਹੋ ਸਕਦੇ ਆ, ਪਰ ਇਹ ਤਾਂ ਕਰਮ ਵਾਲੀਆਂ ਜਿੱਥੇ ਬੰਨ੍ਹਤੀਆਂ ਉੱਥੇ ਹੀ ਖੜੀਆਂ ਰਹਿਣਾ, ਭਾਵੇਂ ਠੰਡ ਹੋਵੇ ਤੇ ਭਾਵੇਂ ਗਰਮੀ ਹੋਵੇ। ਲਾਸਟ ਬਾਰੇ ਦੱਸਦੇ ਰਹਿਣੇ।
ਇਹ ਵੀਰੇ ਫਾਰਮ ਦੀ ਬੱਛੀ ਆ, ਮੂੰਹੋਂ ਕੱਚੀ ਖੀਰੀ ਆ, ਤੇ ਇਹਦਾ ਵੀਰੇ ਸਹੀ ਡੇਟ ਮੁਤਾਬਕ ਇੱਕ ਮਹੀਨਾ ਬਾਕੀ ਪਿਆ ਗਾ।
ਅੱਛਾ,
ਅਗਲਾ ਲੇਵੇ ਨੂੰ ਦੇਖ ਕੇ ਤਾਂ ਅਗਲਾ ਕਹੂਗਾ ਇਹਦੇ ਪੰਜ ਸੱਤ ਦਿਨ ਰਹਿੰਦੇ ਹੋਣਗੇ, ਪਰ ਇਹ ਸਹੀ ਵੀਰੇ ਇੱਕ ਮਹੀਨਾ ਬਾਕੀ ਪਿਆ ਗਾ, ਮਹੀਨੇ ਦੀ ਕੱਚੀ ਆ ਵੀਰੇ।
ਮਹੀਨਾ ਠੀਕ ਹੈ, ਮਹੀਨੇ ਦੀ ਕੱਚੀ ਆ।
ਆ ਵੀਰੇ ਡੈਨਮਾਰਕ ਦੇ ਪੰਜਾਹ ਜ਼ੀਰੋ ਬਾਹਠ ਦੀ ਆ, ਇਹਦੇ ਹੁਣ ਮੂਹਰੇ ਜੈਗ ਲੱਗਿਆ ਹੋਇਆ ਏ ਬੀ ਐਸ ਦਾ।
ਠੀਕ ਠੀਕ ਹੈ। ਦੁੱਧ ਕਿੰਨਾ ਕੱਢ ਜੂ ਰਾਉਣੇ?
ਤੇ ਬੱਚੀ ਦੁੱਧ ਦੇਣਾ ਤਾਂ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ।
ਠੀਕ ਹੈ ਜੀ। ਦੋਸਤੋ, ਇੱਕ ਮਹੀਨੇ ਦੀ ਡੇਟ ਮੁਤਾਬਕ ਕੱਚੀ ਆ। ਲੇਵੇ ਤੋਂ ਵੇਖ ਕੇ ਤਾਂ ਵੀਰ ਕਹਿੰਦਾ ਅਗਲਾ ਜੱਜ ਕਰਦਾ ਹੋਊਗਾ ਕਿ ਦਿਨ ਥੋੜੇ ਹੀ ਰਹਿੰਦੇ ਹੋਣਗੇ, ਤਿਆਰ ਹੀ ਆ, ਪਰ ਬਾਈ ਕਹਿੰਦੇ ਇੱਕ ਮਹੀਨਾ ਹਜੇ ਕੱਚੀ ਹੈ। ਵੱਡੀ ਵੱਡੀ ਬਹੁਤ ਹੈ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਈ ਰਵਣੇ ਦਾ ਕੱਦ ਤਾਂ ਸਵਾ ਛੇ ਫੁੱਟ ਦੇ ਕਰੀਬ ਹੈ। ਮਾਲਕ ਮਾਲਕ ਦਾ ਵੀ ਫਰਕ ਹੈ, ਆਪਾਂ ਆਮ ਹੀ ਵੀਡੀਓ 'ਚ ਕਹਿੰਦੇ ਹੁੰਦੇ ਜਿਹੜਾ ਮਾਲਕ ਪਸ਼ੂ ਤੋਰ ਕੇ ਵਿਖਾਉਂਦਾ ਉਹਦੇ ਹਿਸਾਬ ਨਾਲ ਜਾਨਵਰ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ।
ਲੈ ਵੀਰੇ,
ਪਰ ਇੱਕ ਇੱਥੇ ਪੰਜ ਫੁੱਟ ਦਾ ਹੁੰਦਾ ਫਿਰ ਤਾਂ ਵਹਿੜ ਦੇ ਬਰਾਬਰ ਹੀ ਆਉਣਾ ਸੀ ਉਹਨੇ।
ਵੀਰੇ ਮੂੰਹੋਂ ਕੱਚੀ ਖੀਰੀ ਆ ਜੀ, ਕੱਚੀ ਕੱਚੀ ਖੀਰੀ ਆ ਵੀਰੇ।
ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਹੈ, ਪੂਰੀ ਵੱਡੀ ਵੱਛੀ ਹੈ, ਸੀਲ ਸਾਊ ਫੁੱਲ ਹੈ, ਥਣ ਪੂਰਾ ਚੰਗਾ ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਹੈ।
ਤੇ ਅਗਾੜੀ ਦਿਖਾ ਦੇ ਵੀਰੇ ਵਾਲਾ
ਡੈਨਮਾਰਕ ਦੇ ਸੀਵਨ ਦੀ ਹੈ, ਜੈਗ ਤੋਂ ਅੱਗੇ ਗੱਭਣ ਹੈ।
ਬਣਾ ਵੀਰੇ।
ਮੁੱਲ ਰਮਣੇ ਜਾਇਜ਼ ਆ, ਕੱਚੀ ਆ, ਮਹੀਨਾ ਸਾਂਭਣੀ ਅਗਲੇ ਨੇ,
ਮੁੱਲ ਮੁੱਲ ਵੀਰੇ ਇਹਦਾ ਇਕਾਹਠ ਹਜ਼ਾਰ ਰੁਪਇਆ,
ਮਾਨਤਾਨ ਹੋ ਜੂ।
ਮਾਨਤਨ ਹੋ ਜਾਊਗਾ ਵੀਰੇ। ਜੇ ਵੀਰੇ ਇਹ ਜੀ ਬੱਸੀ ਲੈਣੀ ਪੱਚੀ ਤੀਹ ਹਜ਼ਾਰ ਦੀ ਮਿਲੂ ਕੁਆਲਿਟੀ ਵਾਲੀ ਬੱਸੀ ਦੀ ਕੁਆਲਿਟੀ ਬਹੁਤ ਆ, ਬਾਕੀ ਦੰਦੋਂ ਇਹ ਕੱਚੀ ਖੀਰੀ ਆ।
ਹਾਂ, ਇਹ ਤਾਂ ਗੱਲ। ਹੂੰ, ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਕਾਫੀ ਕਲਰ ਦੀ ਜਰਸੀ ਹੈ।
ਆ ਇਹਦਾ ਨਾ ਵੀ ਮਗਰ ਹੋ ਕੇ ਲੇਵੇ ਦੇ ਮਾਰਦੀ ਇੱਧਰ ਹੀ ਅੰਦਰ ਵੜ ਕੇ।
ਹਾਂ, ਤੁਸੀਂ ਵੇਖ ਲਓ ਹਵਾਨਾ ਸੋਹਣਾ, ਬਾਲ ਢਿੱਲਾਂ ਬਹੁਤ ਪਈਆਂ, ਹਜੇ ਇੱਕ ਮਹੀਨਾ ਡੇਟ ਮੁਤਾਬਕ ਕੱਚੀ ਹੈ। ਇਕਾਹਠ ਹਜ਼ਾਰ ਦੀ ਰਵਣਾ ਕਹਿੰਦਾ ਦੇ ਦਿਆਂਗੇ, ਸੀਲ ਸਾਊ ਪੂਰੀ ਹੈ। ਰਵਣੇ ਤੇਰੇ ਹਿਸਾਬ ਨਾਲ ਦੁੱਧ ਕਿੰਨਾ ਕੱਢ ਜੂ?
ਹਾਂ ਵੀਰੇ ਬੱਸੀ ਦੁੱਧ ਸਤਾਰਾਂ ਅਠਾਰਾਂ ਕਿਲੋ ਨਾਰਮਲੀ ਦੇ ਦੂਗੀ, ਬਾਕੀ ਅਗਲੇ ਸੇਵਾ ਡਿਪੈਂਡ ਆ, ਕੀ ਪਤਾ ਬੰਦਾ ਕੋਈ ਖੁੱਲੀ ਜਾਵੜੀ ਵੀਹ ਕਿਲੋ ਦੇ ਦੇਵੇ, ਜੇ ਕੋਈ ਬਾਹਣ ਕੋਈ ਜਾਵੜੀ ਉਹ ਪੰਦਰਾਂ ਸੋਲਾਂ ਕਿਲੋ ਦੇ ਦੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਫਰਕ ਪੈ ਜਾਂਦਾ ਵੀਰੇ ਖੁੱਲੇ ਤੇ ਬੰਨੇ ਰੰਗ ਦਾ।
ਇਹ ਤਾਂ ਗੱਲ ਹੈਗੀ ਆ, ਤੈਨੂੰ ਇੱਥੇ ਕੋਈ ਰੱਸਾ ਪਾ ਕੇ ਬੰਨ੍ਹ ਦੇ, ਤੂੰ ਵੀ ਤਾਂ ਔਖਾ ਹੋਏਗਾ ਹੀ।
ਹਾਂ ਹਾਂ ਔਖਾ ਹੋਵੇਗਾ ਵੀਰੇ, ਕਿਤੇ ਦਾ ਮਰਜ਼ੀ ਨਾਲ ਖਾਣਾ ਪੀਣਾ ਉਹਨਾਂ ਨੂੰ।
ਹਾਂ, ਸੱਠ ਤੇ ਇੱਕ ਬਾਹਠ ਹਜ਼ਾਰ, ਇਕਾਹਠ ਹਜ਼ਾਰ ਮੁੱਲ ਸੱਠ ਤੇ ਇੱਕ।
ਇਕਾਹਠ ਇਕਾਹਠ ਹਜ਼ਾਰ।
ਸੌਰੀ, ਮੈਨੂੰ ਭੁਲੇਖਾ ਲੱਗੇ, ਮੈਂ ਕਹਿਣ ਲੱਗੇ ਸੱਠ ਤੇ ਦੋ, ਨਹੀਂ ਸੱਠ ਤੇ ਇੱਕ, ਇਕਾਹਠ ਹਜ਼ਾਰ ਮੁੱਲ, ਮਾਣ ਤਾਣ ਹੋ ਜੂ। ਇੱਕ ਮਹੀਨੇ ਦੀ ਕੱਚੀ ਹੈ ਦੋਸਤੋ, ਇਹ ਵੀ ਵਧੀਆ ਰੁੱਤ 'ਚ ਸੂਣਾ ਇਹਨੇ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰ ਲੈਂਦਾ, ਕਈ ਭੈਣ ਭਰਾ ਹੁੰਦੇ ਆ ਕੱਚਾ ਪਸ਼ੂ ਲੈ ਲੈਂਦੇ ਆ।
ਕੋਈ ਐ ਨਾ ਕਹੇ ਵੀ ਨਿੱਕੀ ਜਰਸੀ ਆ ਵੀਰੇ, ਜਿਵੇਂ ਦੰਦਾਂ ਚੋਂ ਖੀਰੀ ਆ ਨਾ, ਕੋਈ ਐ ਨਾ ਕਹੇ ਵੀ ਨਿੱਕੀ ਜੀ ਆ, ਪੂਰਾ ਫੁੱਲ ਹਾਈਟ ਆ ਵੀਰੇ।
ਹਾਂ, ਹੂੰ, ਕੱਦ ਵੱਡਾ ਹੀ ਆ। ਆ ਦੋਸਤੋ ਦੁਬਾਰਾ ਤੁਹਾਨੂੰ ਤੋਰ ਕੇ ਵਿਖਾਤੀ, ਐਵੇਂ ਕੋਈ ਭੈਣ ਭਰਾ ਕੱਦ ਛੋਟਾ ਨਾ ਮੰਨੇ, ਕੱਦ ਪੂਰਾ ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਇੱਕ ਮਹੀਨਾ ਕੱਚੀ ਆ। ਅੱਜ ਦਾ ਮੁੱਲ ਇਕਾਹਠ ਹਜ਼ਾਰ, ਮਾਣ ਤਾਣ ਹੋ ਜੂ। ਦੁੱਧ ਵੀਰ ਕਹਿੰਦਾ ਨਾਰਮਲ ਸਤਾਰਾਂ ਅਠਾਰਾਂ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਾਗ ਹੈ, ਜੇ ਕੋਈ ਭੈਣ ਭਰਾ ਤਿੰਨ ਨਾਗ ਲੈ ਲੈਂਦਾ ਤੇ ਇੱਕ ਨੰਬਰ ਤੇ ਜਿਹੜੀ ਤੁਹਾਨੂੰ ਵੱਛੀ ਵਿਖਾਈ ਆ ਪੰਜ ਮਹੀਨੇ ਦੀ, ਦਸ ਹਜ਼ਾਰ ਮੁੱਲ ਹੈ, ਇਹ ਵੀਰ ਕਹਿੰਦਾ ਫ੍ਰੀ ਦੇ ਦੂੰਗਾ ਨਾਲ, ਤਿੰਨਾਂ ਵਹਿੜਾਂ ਦੇ ਨਾਲ ਆਹ ਵੱਛੀ ਫ੍ਰੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੱਲੀ ਦਾ ਮੁੱਲ ਦਸ ਹਜ਼ਾਰ ਹੈ। ਆ ਪੈਂਤੀ ਹਜ਼ਾਰ ਦੀ ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।